ਸਤਿ ਸ਼੍ਰੀ ਅਕਾਲ। Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਦਾਖਲ ਨਹੀਂ ਹੋ ਸਕਣਗੇ ਛੱਤੀ ਮੁਲਕਾਂ ਦੇ ਲੋਕ। ਉੱਨੀ ਮੁਲਕਾਂ ਤੇ ਪਹਿਲਾਂ ਹੀ ਪਾਬੰਦੀਆਂ ਲਾ ਚੁੱਕੇ ਨੇ ਡੋਨਲਡ ਟਰੰਪ। ਅਮਰੀਕਾ ਤੋਂ ਭਾਰਤ ਆ ਰਹੇ ਏਅਰ ਇੰਡੀਆ ਦੇ ਜਹਾਜ਼ ਵਿੱਚ ਪਿਆ ਵੱਡਾ ਨੁਕਸ। ਕ੍ਰੈਸ਼ ਮਗਰੋਂ ਦੂਜੀ ਵਾਰ ਰੱਦ ਕਰਨੀ ਪਈ ਅਹਿਮਦਾਬਾਦ ਲੰਡਨ ਫਲਾਈਟ। ਸਤਿ ਸ਼੍ਰੀ ਅਕਾਲ। Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਦਾਖਲ ਨਹੀਂ ਹੋ ਸਕਣਗੇ ਛੱਤੀ ਮੁਲਕਾਂ ਦੇ ਲੋਕ। ਉੱਨੀ ਮੁਲਕਾਂ ਤੇ ਪਹਿਲਾਂ ਹੀ ਪਾਬੰਦੀਆਂ ਲਾ ਚੁੱਕੇ ਨੇ ਡੋਨਲਡ ਟਰੰਪ। ਅਮਰੀਕਾ ਤੋਂ ਭਾਰਤ ਆ ਰਹੇ ਏਅਰ ਇੰਡੀਆ ਦੇ ਜਹਾਜ਼ ਵਿੱਚ ਪਿਆ ਵੱਡਾ ਨੁਕਸ। ਕ੍ਰੈਸ਼ ਮਗਰੋਂ ਦੂਜੀ ਵਾਰ ਰੱਦ ਕਰਨੀ ਪਈ ਅਹਿਮਦਾਬਾਦ London flight. Canadian real estate ਬਾਜ਼ਾਰ ਵਿੱਚ ਰੌਣਕਾਂ ਦੇ ਸੰਕੇਤ। ਅਪ੍ਰੈਲ ਦੇ ਮੁਕਾਬਲੇ ਮਈ ਮਹੀਨੇ ਦੌਰਾਨ ਮਕਾਨਾਂ ਦੀ ਵਿਕਰੀ ਤਿੰਨ ਇਸ਼ਾਰੀਆ ਛੇ ਫੀਸਦ ਵਧੀ। ਈਰਾਨ ਵੱਲੋਂ ਇਜ਼ਰਾਈਲੀ ਖੁਫੀਆ ਏਜੰਸੀ ਦਾ ਮੁੱਖ ਦਫ਼ਤਰ ਤਬਾਹ। ਜੰਗ ਵਿੱਚ ਜਲਦ ਸ਼ਾਮਲ ਹੋ ਸਕਦਾ ਹੈ ਅਮਰੀਕਾ। ਭਾਰਤੀ ਵਿਦਿਆਰਥੀਆਂ ਨੂੰ ਆਰਮੀਨੀਆ ਦੇ ਰਸਤੇ ਕੱਢਿਆ। ਅਮਰੀਕਾ ਵਿੱਚ ਦੋ ਗੁਜਰਾਤੀ ਧੋਖਾਧੜੀ ਅਤੇ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ। ਹਰਸ਼ੀਲ ਪਟੇਲ ਅਤੇ ਸ਼ੁਭਮ ਪਟੇਲ ਵਜੋਂ ਕੀਤੀ ਗਈ ਸ਼ਨਾਖਤ। ਦੁਨੀਆ ਦੇ ਛੱਤੀ ਹੋਰ ਮੁਲਕਾਂ ਦੇ ਲੋਕ ਅਮਰੀਕਾ ਦਾਖਲ ਨਹੀਂ ਹੋ ਸਕਣਗੇ। ਜੀ ਹਾਂ, ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਉੱਨੀ ਮੁਲਕਾਂ ਦੇ ਨਾਗਰਿਕਾਂ ਉੱਤੇ ਆਵਾਜਾਈ ਪਾਬੰਦੀਆਂ ਲਾਗੂ ਕਰਨ ਮਗਰੋਂ ਛੱਤੀ ਹੋਰਨਾਂ ਦੀ ਸ਼ਨਾਖਤ ਕੀਤੀ ਗਈ ਹੈ, ਜਿਨ੍ਹਾਂ ਦੇ ਨਾਗਰਿਕ ਅਮਰੀਕਾ ਦਾ ਜਹਾਜ਼ ਨਹੀਂ ਚੜ੍ਹ ਸਕਣਗੇ। ਟਰੰਪ ਨੇ ਦਾਅਵਾ ਕੀਤਾ ਹੈ ਕਿ ਵੀਜ਼ਾ ਮਿਆਦ ਲੰਘਣ ਦੇ ਬਾਵਜੂਦ ਅਮਰੀਕਾ ਛੱਡ ਕੇ ਨਾ ਜਾਣ ਵਾਲੇ ਵਿਦੇਸ਼ੀ ਨਾਗਰਿਕ ਇੱਕ ਮਗਰੋਂ ਇੱਕ ਅੱਤਵਾਦੀ ਹਮਲੇ ਕਰ ਰਹੇ ਨੇ ਅਤੇ ਸਾਰਾ ਕਸੂਰ ਜੋ ਬਾਈਡਨ ਦਾ ਬਣਦਾ ਹੈ, ਜਿਨ੍ਹਾਂ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੁਲਕ ਵਿੱਚ ਦਾਖਲਾ ਦਿੱਤਾ ਗਿਆ। ਟਰੰਪ ਸਰਕਾਰ ਵੱਲੋਂ ਇਹਨਾਂ ਛੱਤੀ ਮੁਲਕਾਂ ਨੂੰ ਆਪਣਾ ਅਕਸ ਸੁਧਾਰਨ ਵਾਸਤੇ ਸੱਠ ਦਿਨ ਦਾ ਸਮਾਂ ਵੀ ਦਿੱਤਾ ਗਿਆ ਹੈ ਅਤੇ ਜੇ ਇਸ ਦੌਰਾਨ ਹਾਲਾਤ ਵਿੱਚ ਤਬਦੀਲੀ ਮਹਿਸੂਸ ਨਾ ਹੋਈ ਤਾਂ ਪਾਬੰਦੀਆਂ ਦਾ ਘੇਰਾ ਹਟਾਇਆ ਨਹੀਂ ਜਾਵੇਗਾ। ਨਵੀਆਂ ਆਵਾਜਾਈ ਪਾਬੰਦੀਆਂ ਦੇ ਘੇਰੇ ਵਿੱਚ ਆਏ ਮੁਲਕਾਂ ਵਿੱਚ ਡੋਮਿਨਿਕਾ, ਇਥੀਓਪੀਆ, ਮਿਸਰ, Ghana, Kyrgyzstan, Cambodia, Angola, Antigua and Barbuda, Cameroon, Syria, South Sudan, Tanzania, Uganda, Liberia, Democratic Republic of Congo, Zambia ਅਤੇ ਜ਼ਿੰਬਾਬਵੇ ਸ਼ਾਮਲ ਨੇ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਕ ਸੰਬੰਧਿਤ ਮੁਲਕਾਂ ਨੂੰ ਸਕਰੀਨਿੰਗ ਚਿੰਤਾਵਾਂ ਦੂਰ ਕਰਨ ਲਈ ਠੋਸ ਕਾਰਵਾਈ ਕਰਨ ਦਾ ਸੱਦਾ ਦਿੱਤਾ ਗਿਆ ਹੈ। ਟਰੰਪ ਸਰਕਾਰ ਵੱਲੋਂ ਉਹਨਾਂ ਮੁਲਕਾਂ ਨੂੰ ਤਰਜੀਹੀ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਜਿੱਥੇ ਕੇਂਦਰ ਸਰਕਾਰਾਂ ਨਦਾਰਦ ਨੇ ਅਤੇ ਵੱਡੇ ਪੱਧਰ ਤੇ ਹਿੰਸਾ ਦਾ ਮਾਹੌਲ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਟਰੰਪ ਸਰਕਾਰ ਨੇ ਉਹਨਾਂ ਮੁਲਕਾਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਵੱਲੋਂ ਅਮਰੀਕਾ ਤੋਂ ਡਿਪੋਰਟ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪ੍ਰਵਾਨ ਕਰਨ ਤੋਂ ਨਾਂਹ ਕਰ ਦਿੱਤੀ ਗਈ, ਜਿਨ੍ਹਾਂ ਵਿੱਚ Afghanistan, Iran, Libya, Myanmar, Sudan, Somalia ਅਤੇ ਯਮਨ ਸ਼ਾਮਲ ਸਨ। ਅਮਰੀਕਾ ਦੀ ਸਖਤੀ ਮਗਰੋਂ ਅਲ ਸਲਵਾਡੋਰ, ਪਨਾਮਾ ਅਤੇ ਕੋਸਟਾ ਰੀਕਾ ਨੇ ਗੈਰ ਮੁਲਕਾਂ ਨਾਲ ਸੰਬੰਧਿਤ ਪ੍ਰਵਾਸੀਆਂ ਨੂੰ ਆਪਣੀ ਧਰਤੀ ਤੇ ਰੱਖਿਆ, ਜਦਕਿ ਕੋਸੋਵੋ ਵੱਲੋਂ ਹਾਲ ਹੀ ਵਿੱਚ ਗੈਰ ਮੁਲਕੀ ਪ੍ਰਵਾਸੀਆਂ ਨੂੰ ਆਪਣੀ ਧਰਤੀ ਤੇ ਰੱਖਣ ਦੀ ਸਹਿਮਤੀ ਦਿੱਤੀ ਗਈ ਹੈ। ਡੋਨਲਡ ਟਰੰਪ ਨੇ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ ਉਹਨਾਂ ਮੁਲਕਾਂ ਦੇ ਲੋਕਾਂ ਵਾਸਤੇ ਅਮਰੀਕਾ ਦੇ ਦਰਵਾਜ਼ੇ ਬੰਦ ਨੇ ਜੋ ਸਾਡੀਆਂ ਨੀਤੀਆਂ ਮੁਤਾਬਕ ਅੱਗੇ ਵਧਣ ਨੂੰ ਤਿਆਰ ਨਹੀਂ। ਉਧਰ ਵਾਈਟ ਹਾਊਸ ਦੇ ਡਿਪਟੀ ਪ੍ਰੈਸ ਸਕੱਤਰ ਐਬੀਗੇਲ ਜੈਕਸਨ ਨੇ ਸੋਸ਼ਲ ਮੀਡੀਆ ਤੇ ਟਿੱਪਣੀ ਕਰਦਿਆਂ ਕਿਹਾ ਕਿ ਰਾਸ਼ਟਰਪਤੀ ਟਰੰਪ ਆਪਣਾ ਵਾਅਦਾ ਨਿਭਾ ਰਹੇ ਨੇ, ਜਿਸ ਤਹਿਤ ਖਤਰਨਾਕ ਵਿਦੇਸ਼ੀ ਨਾਗਰਿਕਾਂ ਤੋਂ ਅਮਰੀਕਾ ਵਾਸੀਆਂ ਦੀ ਸੁਰੱਖਿਆ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਮੁਲਕਾਂ ਨੂੰ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਉਹ ਸੁਰੱਖਿਆ ਮਾਪਦੰਡਾਂ ਅਤੇ ਹੋਰ ਤਰਜੀਹਾਂ ਵੱਲ ਧਿਆਨ ਦੇਣਾ ਨਹੀਂ ਚਾਹੁੰਦੇ। ਆਵਾਜਾਈ ਪਾਬੰਦੀਆਂ ਦੇ ਘੇਰੇ ਵਿੱਚ ਆਉਣ ਵਾਲੇ ਮੁਲਕਾਂ ਦੀ ਸੂਚੀ ਹੋਰ ਲੰਮੀ ਹੋ ਸਕਦੀ ਹੈ ਜੇ ਰਾਸ਼ਟਰਪਤੀ ਕੌਮੀ ਸੁਰੱਖਿਆ ਵਾਸਤੇ ਖਤਰਾ ਮਹਿਸੂਸ ਕਰਦੇ ਨੇ। Bureau report, Hamdard T V. ਅਗਲੀ ਖਬਰ ਏਅਰ ਇੰਡੀਆ ਦੇ ਇੱਕ ਹੋਰ ਜਹਾਜ਼ ਵਿੱਚ ਪੈਦਾ ਹੋਈ ਵੱਡੀ ਤਕਨੀਕੀ ਖਰਾਬੀ ਨਾਲ ਸੰਬੰਧਿਤ ਹੈ। ਅਮਰੀਕਾ ਤੋਂ ਭਾਰਤ ਆ ਰਹੇ ਏਅਰ ਇੰਡੀਆ ਦੇ ਇੱਕ ਜਹਾਜ਼ ਵਿੱਚ ਤਕਨੀਕੀ ਖਰਾਬੀ ਪੈਦਾ ਹੋਣ ਮਗਰੋਂ ਮੁਸਾਫਰਾਂ ਨੂੰ ਕੋਲਕਾਤਾ ਹਵਾਈ ਅੱਡੇ ਤੇ ਜਹਾਜ਼ ਤੋਂ ਉਤਾਰ ਦਿੱਤਾ ਗਿਆ। ਸੈਨ ਫਰਾਂਸਿਸਕੋ ਤੋਂ ਰਵਾਨਾ ਹੋਈ ਫਲਾਈਟ A I ਇੱਕ ਅੱਠ ਜ਼ੀਰੋ ਮੰਗਲਵਾਰ ਵੱਡੇ ਤੜਕੇ ਕੋਲਕਾਤਾ ਹਵਾਈ ਅੱਡੇ ਤੇ ਲੈਂਡ ਹੋਈ ਅਤੇ ਤਕਰੀਬਨ ਸਵਾ ਘੰਟੇ ਬਾਅਦ ਮੁੰਬਈ ਰਵਾਨਾ ਹੋਣਾ ਸੀ, ਪਰ ਇਸੇ ਦੌਰਾਨ ਜਹਾਜ਼ ਦੇ ਖੱਬੇ ਇੰਜਣ ਵਿੱਚ ਤਕਨੀਕੀ ਨੁਕਸ ਸਾਹਮਣੇ ਆ ਗਿਆ। ਹਵਾਈ ਜਹਾਜ਼ ਦੇ ਕੈਪਟਨ ਨੇ ਮੁਸਾਫਰਾਂ ਨੂੰ ਦੱਸਿਆ ਕਿ ਸਭਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਫਿਲਹਾਲ ਫਲਾਈਟ ਟੇਕ ਆਫ ਨਹੀਂ ਕਰ ਸਕੇਗੀ। ਕੋਲਕਾਤਾ ਹਵਾਈ ਅੱਡੇ ਤੋਂ ਸਾਹਮਣੇ ਆਈਆਂ ਕੁਝ ਤਸਵੀਰਾਂ ਵਿੱਚ ਏਅਰ ਇੰਡੀਆ ਦੇ ਜਹਾਜ਼ ਦਾ ਮੁਆਇਨਾ ਕਰਦੇ ਮੁਲਾਜ਼ਮ ਨਜ਼ਰ ਆ ਰਹੇ ਸਨ।
ਏਅਰ ਇੰਡੀਆ ਦੇ ਹਵਾਈ ਜਹਾਜ਼ਾਂ ਨਾਲ ਲਗਾਤਾਰ ਵਾਪਰ ਰਹੀਆਂ ਘਟਨਾਵਾਂ ਨੂੰ ਵੇਖਦਿਆਂ ਮੁਸਾਫਰਾਂ ਵਿੱਚ ਡਰ ਦਾ ਮਾਹੌਲ ਹੈ। ਸੋਮਵਾਰ ਸਵੇਰੇ ਹਾਂਗਕਾਂਗ ਤੋਂ ਦਿੱਲੀ ਆ ਰਹੇ ਏਅਰ ਇੰਡੀਆ ਦੇ ਜਹਾਜ਼ ਨੂੰ ਤਕਨੀਕੀ ਸਮੱਸਿਆ ਦੇ ਚੱਲਦਿਆਂ ਵਾਪਸ ਲਿਜਾਣਾ ਪਿਆ, ਜਦਕਿ ਇਸ ਤੋਂ ਪਹਿਲਾਂ ਅਹਿਮਦਾਬਾਦ ਵਿਖੇ ਏਅਰ ਇੰਡੀਆ ਦਾ ਹਵਾਈ ਜਹਾਜ਼ ਕ੍ਰੈਸ਼ ਹੋਣ ਕਾਰਨ ਦੋ ਸੌ ਬਹੱਤਰ ਜਣੇ ਮਾਰੇ ਗਏ ਸਨ। ਇਸ ਤੋਂ ਇਲਾਵਾ ਦਿੱਲੀ ਤੋਂ ਰਾਂਚੀ ਜਾ ਰਹੀ ਏਅਰ ਇੰਡੀਆ ਐਕਸਪ੍ਰੈਸ ਦੀ ਇੱਕ ਫਲਾਈਟ ਨੂੰ ਸ਼ੱਕੀ ਤਕਨੀਕੀ ਸਮੱਸਿਆ ਕਰਕੇ ਟੇਕ ਆਫ ਕਰਨ ਤੋਂ ਤੁਰੰਤ ਬਾਅਦ ਦਿੱਲੀ ਡਾਇਵਰਟ ਕਰ ਦਿੱਤਾ ਗਿਆ। ਬੋਇੰਗ ਸੱਤ ਸੌ ਸੱਤਰ ਮੈਕਸ ਅੱਠ ਜਹਾਜ਼ ਨੇ ਰਾਂਚੀ ਦੇ ਬਿਰਸਾ ਮੁੰਡਾ ਹਵਾਈ ਅੱਡੇ ਤੇ ਉਤਰਨਾ ਸੀ। ਐਤਵਾਰ ਰਾਤ ਭਾਰਤ ਆ ਰਹੇ ਬੋਇੰਗ ਦੇ ਦੋ ਡ੍ਰੀਮਲਾਈਨਰ ਜਹਾਜ਼ ਰਾਹ ਵਿੱਚੋਂ ਹੀ ਪਰਤ ਗਏ। ਇਹਨਾਂ ਵਿੱਚੋਂ ਇੱਕ ਫਲਾਈਟ ਲੰਡਨ ਤੋਂ ਚੇਨਈ ਅਤੇ ਦੂਜੀ ਫਰੈਂਕਫਰਟ ਤੋਂ ਹੈਦਰਾਬਾਦ ਆ ਰਹੀ ਸੀ। ਇੱਕ ਫਲਾਈਟ ਵਿੱਚ ਤਕਨੀਕੀ ਖਰਾਬੀ ਪੈਦਾ ਹੋਣ ਦੀ ਇਤਲਾਹ ਮਿਲੀ, ਜਦਕਿ ਦੂਜੀ ਫਲਾਈਟ ਵਿੱਚ ਬੰਬ ਦੀ ਧਮਕੀ ਨੇ ਭੜਥੂ ਪਾ ਦਿੱਤਾ। ਐਤਵਾਰ ਨੂੰ ਲਖਨਊ ਦੇ ਚੌਧਰੀ ਚਰਨ ਸਿੰਘ ਹਵਾਈ ਅੱਡੇ ਤੇ ਸਾਊਦੀ ਅਰਬ ਏਅਰਲਾਈਨਜ਼ ਦੀ ਫਲਾਈਟ ਦੀ ਲੈਂਡਿੰਗ ਦੌਰਾਨ ਚੰਗਿਆੜੇ ਅਤੇ ਧੂੰਆਂ ਨਿਕਲਣ ਲੱਗਾ। ਏਅਰਪੋਰਟ ਦੀ ਫਾਇਰ ਟੀਮ ਨੇ ਮੌਕੇ ਤੇ ਪੁੱਜ ਕੇ ਫੋਮ ਅਤੇ ਪਾਣੀ ਦਾ ਛਿੜਕਾਅ ਕੀਤਾ ਅਤੇ ਤਕਰੀਬਨ ਵੀਹ ਮਿੰਟ ਦੀ ਕਰੜੀ ਮੁਸ਼ੱਕਤ ਮਗਰੋਂ ਹਾਲਾਤ ਕਾਬੂ ਹੇਠ ਆ ਸਕੇ। ਦੂਜੇ ਪਾਸੇ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਏਅਰ ਇੰਡੀਆ ਦੀ ਫਲਾਈਟ A I ਇੱਕ ਪੰਜ ਨੌਂ ਨੂੰ ਤਕਨੀਕੀ ਖਰਾਬੀ ਕਾਰਨ ਰੱਦ ਕਰ ਦਿੱਤਾ ਗਿਆ ਅਤੇ ਮੁਸਾਫਰਾਂ ਨੂੰ ਇਸ ਬਾਰੇ ਦੋ ਘੰਟੇ ਬਾਅਦ ਪਤਾ ਲੱਗਾ। ਮੁਸਾਫਰਾਂ ਨੇ ਸ਼ਿਕਾਇਤ ਭਰੇ ਲਹਿਜ਼ੇ ਵਿੱਚ ਕਿਹਾ ਕਿ ਫਲਾਈਟ ਇੱਕ ਪੰਜ ਨੌਂ ਨੇ ਯੂਕੇ ਦੇ ਗੈਟਵਿਕ ਹਵਾਈ ਅੱਡੇ ਤੇ ਜਾਣਾ ਸੀ, ਪਰ ਲੰਮਾ ਸਮਾਂ ਖੱਜਲ ਖੁਆਰ ਕਰਨ ਮਗਰੋਂ ਫਲਾਈਟ ਰੱਦ ਕਰਨ ਦੀ ਇਤਲਾਹ ਆ ਗਈ। ਏਅਰਲਾਈਨ ਵੱਲੋਂ ਕਿਰਾਏ ਦੀ ਵਾਪਸੀ ਬਾਰੇ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। Bureau report, Hamdard T V. ਆਓ ਹੁਣ ਚੱਲਦੇ ਹਾਂ ਅਮਰੀਕਾ ਪੁਲਿਸ ਵੱਲੋਂ ਗ੍ਰਿਫਤਾਰ ਦੋ ਗੁਜਰਾਤੀਆਂ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਵਿੱਚ ਦੋ ਗੁਜਰਾਤੀ ਨੌਜਵਾਨਾਂ ਨੂੰ ਲੱਖਾਂ ਡਾਲਰ ਦੀ ਧੋਖਾਧੜੀ ਅਤੇ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਅਲਾਸਕਾ ਦੇ ਪੀਟਰਸਬਰਗ ਸ਼ਹਿਰ ਦੀ ਪੁਲਿਸ ਵੱਲੋਂ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਮਦਦ ਨਾਲ ਤੇਈ ਸਾਲ ਦੇ ਹਰਸ਼ੀਲ ਕੁਮਾਰ ਪਟੇਲ ਅਤੇ ਪੱਚੀ ਸਾਲ ਦੇ ਸ਼ੁਭਮ ਪਟੇਲ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵਿਰੁੱਧ ਠੱਗੀ ਦੀ ਸਾਜ਼ਿਸ਼ ਘੜਨ ਅਤੇ ਚੋਰੀ ਦੇ ਦੋਸ਼ ਆਇਦ ਕੀਤੇ ਗਏ ਨੇ। ਪੀਟਰਸਬਰਗ ਪੁਲਿਸ ਮੁਤਾਬਕ ਜੂਨ ਦੇ ਪਹਿਲੇ ਹਫ਼ਤੇ ਸ਼ਹਿਰ ਦੀ ਇੱਕ ਵਸਨੀਕ ਔਰਤ ਨੂੰ ਠੱਗਾਂ ਨੇ ਫੈਡਰਲ ਅਧਿਕਾਰੀ ਬਣ ਕੇ ਫੋਨ ਕੀਤਾ। ਫੋਨ ਕਰਨ ਵਾਲਾ ਖੁਦ ਨੂੰ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦਾ ਏਜੰਟ ਸ਼ੌਨ ਵਾਟਸਨ ਦੱਸ ਰਿਹਾ ਸੀ ਅਤੇ ਉਸਨੇ ਪੀੜਤ ਔਰਤ ਨੂੰ ਯਕੀਨ ਦਿਵਾ ਦਿੱਤਾ ਕਿ ਉਸ ਦੀ ਸ਼ਨਾਖਤ ਚੋਰੀ ਹੋ ਚੁੱਕੀ ਹੈ। ਠੱਗਾਂ ਨੇ ਔਰਤ ਨੂੰ ਚੁੰਗਲ ਵਿੱਚ ਫਸਾਉਣ ਮਗਰੋਂ ਵਾਇਰ ਟ੍ਰਾਂਸਫਰ ਰਾਹੀਂ ਉਨਾਸੀ ਹਜ਼ਾਰ ਡਾਲਰ ਤਬਦੀਲ ਕਰਨ ਵਾਸਤੇ ਮਨਾ ਲਿਆ, ਜਦਕਿ ਪੰਜਾਹ ਹਜ਼ਾਰ ਡਾਲਰ ਨਕਦ ਦੀ ਡਿਲੀਵਰੀ ਦਾ ਪਤਾ ਕਰ ਲਿਆ, ਜੋ ਕਿਰਾਏ ਤੇ ਲਏ ਯੂ ਹਾਲ ਰੈਂਟਲ ਵਹੀਕਲ ਦੀ ਵਰਤੋਂ ਕਰ ਰਹੇ ਸਨ। ਸ਼ਹਿਰ ਵਿੱਚ ਰਿਹਾਇਸ਼ ਦੌਰਾਨ ਦੋਹਾਂ ਨੇ ਹਜ਼ਾਰਾਂ ਡਾਲਰ ਦੇ ਗਿਫਟ ਕਾਰਡ ਖਰੀਦੇ ਅਤੇ U S P S money order ਵੀ ਹਾਸਲ ਕੀਤੇ। ਇਸੇ ਦੌਰਾਨ ਠੱਗਾਂ ਨੇ ਪੀੜਤ ਔਰਤ ਨੂੰ ਸੱਠ ਹਜ਼ਾਰ ਡਾਲਰ ਦੀ ਰਕਮ ਦਾ ਹੋਰ ਪ੍ਰਬੰਧ ਕਰਨ ਵਾਸਤੇ ਆਖ ਦਿੱਤਾ।
ਅਤੇ ਜਾਂਚਕਰਤਾਵਾਂ ਨੂੰ ਜਾਲ ਵਿਛਾਉਣ ਦਾ ਮੌਕਾ ਮਿਲ ਗਿਆ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਹਰਸ਼ੀਲ ਕੁਮਾਰ ਪਟੇਲ ਅਤੇ ਸ਼ੁਭਮ ਪਟੇਲ ਨੌਂ ਜੂਨ ਨੂੰ ਅਲਾਸਕਾ ਏਅਰਲਾਈਨਜ਼ ਰਾਹੀਂ ਪੀਟਰਸਬਰਗ ਪੁੱਜੇ ਅਤੇ ਮੁਲਾਕਾਤ ਵਾਲੀ ਜਗ੍ਹਾ ਬਦਲ ਦਿੱਤੀ। ਨਵੀਂ ਜਗ੍ਹਾ ਤੇ ਪੀੜਤ ਔਰਤ ਨੇ ਦੋਹਾਂ ਨੂੰ ਸੱਠ ਹਜ਼ਾਰ ਡਾਲਰ ਦੀ ਰਕਮ ਸੌਂਪੀ ਤਾਂ ਆਲੇ-ਦੁਆਲੇ ਮੌਜੂਦ ਪੁਲਿਸ ਅਫਸਰਾਂ ਨੇ ਦੋਹਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਪੁੱਛ ਪੜਤਾਲ ਦੌਰਾਨ ਹਰਸ਼ੀਲ ਕੁਮਾਰ ਪਟੇਲ ਨੇ ਮੰਨਿਆ ਕਿ ਸ਼ੁਭਮ ਪਟੇਲ ਨੇ ਇੱਕ WhatsApp group ਰਾਹੀਂ ਉਸ ਨਾਲ ਸੰਪਰਕ ਕਾਇਮ ਕੀਤਾ ਅਤੇ ਸਾਜ਼ਿਸ਼ ਦਾ ਹਿੱਸਾ ਬਣਾਇਆ। ਪੀਟਰਸਬਰਗ ਪੁਲਿਸ ਨੇ ਸ਼ੱਕੀਆਂ ਦੀ ਗ੍ਰਿਫਤਾਰੀ ਮਗਰੋਂ ਐਫ ਬੀ ਆਈ, ਕੈਚਾਕੈਨ ਜ਼ਿਲ੍ਹਾ ਅਟਾਰਨੀ ਦਫ਼ਤਰ, ਜੂਨੋ ਜ਼ਿਲ੍ਹਾ ਅਟਾਰਨੀ ਦਫ਼ਤਰ ਅਤੇ ਹੋਰਨਾਂ ਏਜੰਸੀਆਂ ਦਾ ਸ਼ੁਕਰੀਆ ਅਦਾ ਕੀਤਾ, ਜਿਨ੍ਹਾਂ ਦੀ ਮਦਦ ਸਦਕਾ ਮੁਹਿੰਮ ਸਫਲ ਹੋ ਸਕੀ ਅਤੇ ਸਮਾਜ ਦੇ ਲੋਕਾਂ ਨੂੰ ਠੱਗਾਂ ਤੋਂ ਬਚਾਇਆ ਜਾ ਸਕਿਆ। ਦੱਸ ਦਈਏ ਕਿ ਹਰਸ਼ੀਲ ਕੁਮਾਰ ਪਟੇਲ ਅਤੇ ਸ਼ੁਭਮ ਪਟੇਲ ਵਿਰੁੱਧ ਲੱਗੇ ਦੋਸ਼ ਫਿਲਹਾਲ ਅਦਾਲਤ ਵਿੱਚ ਸਾਬਤ ਨਹੀਂ ਕੀਤੇ ਗਏ। Bureau report, Hamdard T V. ਆ ਹੁਣ ਚੱਲਦੇ ਹਾਂ ਕੈਨੇਡੀਅਨ ਰੀਅਲ ਅਸਟੇਟ ਬਾਜ਼ਾਰ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡਾ ਦੇ ਰੀਅਲ ਅਸਟੇਟ ਬਾਜ਼ਾਰ ਵਿੱਚ ਮਈ ਮਹੀਨੇ ਦੌਰਾਨ ਰੌਣਕਾਂ ਪਰਤਦੀਆਂ ਮਹਿਸੂਸ ਹੋਈਆਂ, ਜਦੋਂ ਅਪ੍ਰੈਲ ਦੇ ਮੁਕਾਬਲੇ ਘਰਾਂ ਦੀ ਵਿਕਰੀ ਤਿੰਨ ਦਸ਼ਮਲਵ ਛੇ ਫੀਸਦ ਵੱਧ ਗਈ, ਪਰ ਸਾਲਾਨਾ ਆਧਾਰ ਤੇ ਦੇਖਿਆ ਜਾਵੇ ਤਾਂ ਮਕਾਨਾਂ ਦੀ ਵਿਕਰੀ ਵਿੱਚ ਚਾਰ ਦਸ਼ਮਲਵ ਤਿੰਨ ਫੀਸਦ ਕਮੀ ਦਰਜ ਕੀਤੀ ਗਈ ਹੈ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਨੇ ਦੱਸਿਆ ਕਿ ਪਿਛਲੇ ਮਹੀਨੇ ਉਣੰਜਾ ਹਜ਼ਾਰ ਚਾਰ ਸੌ ਤੇਈ ਰਿਹਾਇਸ਼ੀ ਜਾਇਦਾਦਾਂ ਦੀ ਮਾਲਕੀਅਤ ਵਿੱਚ ਤਬਦੀਲੀ ਆਈ, ਜਦਕਿ ਮਈ ਦੋ ਹਜ਼ਾਰ ਚੌਵੀ ਵਿੱਚ ਇਹ ਅੰਕੜਾ ਇਕਵੰਜਾ ਹਜ਼ਾਰ ਛੇ ਸੌ ਬਿਆਲੀ ਦਰਜ ਕੀਤਾ ਗਿਆ। ਗ੍ਰੇਟਰ ਟੋਰਾਂਟੋ ਏਰੀਆ ਦੇ ਰੀਅਲ ਅਸਟੇਟ ਕਾਰੋਬਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਬਾਜ਼ਾਰ ਵਿੱਚ ਆਈ ਤੇਜ਼ੀ ਮਾਮੂਲੀ ਹੈ ਅਤੇ ਇਸ ਨੂੰ ਵਧਾ ਚੜ੍ਹਾ ਕੇ ਪੇਸ਼ ਨਹੀਂ ਕੀਤਾ ਜਾਣਾ ਚਾਹੀਦਾ। ਦੋ ਹਜ਼ਾਰ ਚੌਵੀ ਦੇ ਅੰਤ ਅਤੇ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਿੱਚ ਰੀਅਲ ਅਸਟੇਟ ਬਾਜ਼ਾਰ ਵਿੱਚ ਸੰਭਾਵਿਤ ਖਰੀਦਦਾਰਾਂ ਦੀ ਵੱਡੀ ਕਮੀ ਦੇਖਣ ਨੂੰ ਮਿਲੀ ਅਤੇ ਨੇੜ ਭਵਿੱਖ ਵਿੱਚ ਇਹ ਸਮੱਸਿਆ ਹੱਲ ਹੋਣ ਦੇ ਆਸਾਰ ਨਹੀਂ। ਦੂਜੇ ਪਾਸੇ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਈ ਮਹੀਨੇ ਦੌਰਾਨ ਨਵੇਂ ਸੂਚੀਬੱਧ ਹੋਏ ਮਕਾਨਾਂ ਦੀ ਗਿਣਤੀ ਵਿੱਚ ਤਿੰਨ ਦਸ਼ਮਲਵ ਇੱਕ ਫੀਸਦ ਵਾਧਾ ਹੋਇਆ। ਸਾਲਾਨਾ ਆਧਾਰ ਤੇ ਦੇਖਿਆ ਜਾਵੇ ਤਾਂ ਮਈ ਦੇ ਅੰਤ ਤੱਕ ਪੂਰੇ ਕੈਨੇਡਾ ਵਿੱਚ ਦੋ ਲੱਖ ਇੱਕ ਹਜ਼ਾਰ ਅੱਠ ਸੌ ਅੱਸੀ ਪ੍ਰਾਪਰਟੀਆਂ ਵਿਕਣ ਵਾਸਤੇ ਸੂਚੀਬੱਧ ਹੋਈਆਂ ਅਤੇ ਪਿਛਲੇ ਸਾਲ ਦੇ ਮੁਕਾਬਲੇ ਇਹ ਅੰਕੜਾ ਤੇਰਾਂ ਦਸ਼ਮਲਵ ਦੋ ਫੀਸਦ ਵੱਧ ਬਣਦਾ ਹੈ। ਰੀਅਲ ਅਸਟੇਟ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਮਹੀਨਿਆਂ ਦੌਰਾਨ ਵਧੇਰੇ ਸਥਿਰਤਾ ਨਜ਼ਰ ਆ ਸਕਦੀ ਹੈ, ਪਰ ਯਕੀਨੀ ਤੌਰ ਤੇ ਕੁਝ ਵੀ ਕਹਿਣਾ ਸੰਭਵ ਨਹੀਂ। ਕੌਮਾਂਤਰੀ ਪੱਧਰ ਤੇ ਚੱਲ ਰਹੇ ਯੁੱਧ, ਕਾਰੋਬਾਰੀ ਖਿੱਚੋਤਾਣ ਅਤੇ ਫੈਡਰਲ ਸਰਕਾਰ ਵੱਲੋਂ ਲਏ ਜਾਣ ਵਾਲੇ ਫੈਸਲੇ ਖਰੀਦਦਾਰਾਂ ਅਤੇ ਵੇਚਣ ਵਾਲਿਆਂ ਦੇ ਰੁਝਾਨ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਰੀਅਲ ਅਸਟੇਟ ਖੇਤਰ ਵਿੱਚ ਮੁਕੰਮਲ ਵਿਸ਼ਵਾਸ ਬਹਾਲੀ ਹੋਣੀ ਹਾਲੇ ਬਾਕੀ ਹੈ ਅਤੇ ਇਸ ਬਾਰੇ ਸਮਾਂ ਹੱਦ ਤੈਅ ਕਰਨੀ ਵੀ ਮੁਸ਼ਕਲ ਹੈ। ਕੈਨੇਡਾ ਵਿੱਚ ਮਈ ਦੌਰਾਨ ਵਿਕੇ ਇੱਕ ਮਕਾਨ ਦੀ ਔਸਤ ਕੀਮਤ ਛੇ ਲੱਖ ਬਾਨਵੇਂ ਹਜ਼ਾਰ ਡਾਲਰ ਰਹੀ ਅਤੇ ਸਾਲਾਨਾ ਆਧਾਰ ਤੇ ਇਹ ਇੱਕ ਦਸ਼ਮਲਵ ਅੱਠ ਫੀਸਦ ਘੱਟ ਬਣਦੀ ਹੈ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਅੰਕੜਿਆਂ ਮੁਤਾਬਕ ਖਾਸ ਕਿਸਮ ਦੇ ਕਈ ਘਰਾਂ ਦੀਆਂ ਕੀਮਤਾਂ ਅਪ੍ਰੈਲ ਦੇ ਮੁਕਾਬਲੇ ਹੇਠਾਂ ਆਈਆਂ। ਓਨਟਾਰੀਓ ਦਾ ਜ਼ਿਕਰ ਕੀਤਾ ਜਾਵੇ ਤਾਂ ਸਿੰਗਲ ਫੈਮਿਲੀ ਹੋਮ ਦੀ ਔਸਤ ਕੀਮਤ ਅੱਠ ਲੱਖ ਨੱਬੇ ਹਜ਼ਾਰ ਡਾਲਰ ਦਰਜ ਕੀਤੀ ਗਈ, ਜੋ ਮਈ ਦੋ ਹਜ਼ਾਰ ਚੌਵੀ ਦੌਰਾਨ ਨੌ ਲੱਖ ਛਿਆਲੀ ਹਜ਼ਾਰ ਤਿੰਨ ਸੌ ਡਾਲਰ ਰਹੀ। ਕੌਂਡੋਜ਼ ਦੀਆਂ ਕੀਮਤਾਂ ਵਿੱਚ ਸਾਲਾਨਾ ਆਧਾਰ ਤੇ ਅੱਠ ਦਸ਼ਮਲਵ ਤਿੰਨ ਫੀਸਦ ਕਮੀ ਆਈ, ਜਦਕਿ ਟਾਊਨ ਹਾਊਸ ਦੇ ਭਾਅ ਛੇ ਫੀਸਦ ਹੇਠਾਂ ਚਲੇ ਗਏ। Bureau report, Hamdard T V. ਅਗਲੀ ਖਬਰ ਇਜ਼ਰਾਈਲ ਅਤੇ ਈਰਾਨ ਜੰਗ ਵਿੱਚ ਅਮਰੀਕਾ ਦੇ ਸ਼ਾਮਲ ਹੋਣ ਨਾਲ ਸੰਬੰਧਿਤ ਹੈ। ਜੀ ਹਾਂ, ਇਜ਼ਰਾਈਲ ਈਰਾਨ ਜੰਗ ਦੌਰਾਨ ਕਤਲੋਗਾਰਤ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਜਲਦ ਹੀ ਅਮਰੀਕਾ ਜੰਗ ਵਿੱਚ ਸ਼ਾਮਲ ਹੋ ਰਿਹਾ ਹੈ। ਉਧਰ ਭਾਰਤ ਸਰਕਾਰ ਵੱਲੋਂ ਆਪਣੇ ਨਾਗਰਿਕਾਂ ਨੂੰ ਆਰਮੀਨੀਆ ਦੇ ਰਸਤੇ ਈਰਾਨ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ, ਜਦਕਿ ਭਾਰਤੀ ਵਿਦਿਆਰਥੀ ਮੁਕੰਮਲ ਤੌਰ ਤੇ ਈਰਾਨ ਦੀ ਰਾਜਧਾਨੀ ਤਹਿਰਾਨ ਤੋਂ ਬਾਹਰ ਆ ਚੁੱਕੇ ਨੇ। ਲੜਾਈ ਦੇ ਪੰਜਵੇਂ ਦਿਨ ਈਰਾਨ ਵੱਲੋਂ ਤਲ ਅਵੀਵ ਵਿਖੇ ਇਜ਼ਰਾਈਲੀ ਖੁਫੀਆ ਏਜੰਸੀ ਮੋਸਾਦ ਦੇ ਮੁੱਖ ਦਫ਼ਤਰ ਤੇ ਹਵਾਈ ਹਮਲੇ ਕੀਤੇ ਗਏ ਅਤੇ ਫੌਜ ਨਾਲ ਸੰਬੰਧਿਤ ਖੁਫੀਆ ਏਜੰਸੀ ਅਮਨ ਦੀ ਇਮਾਰਤ ਨੂੰ ਵੀ ਨਿਸ਼ਾਨਾ ਬਣਾਇਆ। ਈਰਾਨ ਦੀ ਇਸਲਾਮਿਕ ਰੈਵੋਲਿਊਸ਼ਨਰੀ ਗਾਰਡ ਕੋਰ ਵੱਲੋਂ ਹਮਲਿਆਂ ਦੀ ਤਸਦੀਕ ਕੀਤੀ ਗਈ ਹੈ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਵੀਡੀਓਜ਼ ਵਿੱਚ ਮੋਸਾਦ ਦੇ ਮੁੱਖ ਦਫ਼ਤਰ ਵਿੱਚ ਧਮਾਕੇ ਦੇਖੇ ਜਾ ਸਕਦੇ ਨੇ। ਦੂਜੇ ਪਾਸੇ ਇਜ਼ਰਾਈਲੀ ਹਵਾਈ ਹਮਲਿਆਂ ਦੌਰਾਨ ਈਰਾਨ ਦੇ ਫੌਜੀ ਕਮਾਂਡਰ ਮੇਜਰ ਜਨਰਲ ਅਲੀ ਸ਼ਾਦਮਾਨੀ ਦੀ ਮੌਤ ਹੋ ਗਈ। ਸ਼ਾਦਮਾਨੀ ਫੌਜ ਦੀ ਐਮਰਜੈਂਸੀ ਕਮਾਨ ਦੇ ਮੁਖੀ ਸਨ ਅਤੇ ਚਾਰ ਦਿਨ ਪਹਿਲਾਂ ਹੀ ਅਹੁਦਾ ਸੰਭਾਲਿਆ ਸੀ। ਇਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਉਹ ਈਰਾਨ ਨਾਲ ਗੱਲਬਾਤ ਦੇ ਬਿਲਕੁਲ ਵੀ ਮੂਡ ਵਿੱਚ ਨਹੀਂ, ਜਦਕਿ ਪਹਿਲਾਂ ਟਰੰਪ ਨੇ ਆਖਿਆ ਸੀ ਕਿ ਉਹ ਇਜ਼ਰਾਈਲ ਅਤੇ ਈਰਾਨ ਦਾ ਸੰਘਰਸ਼ ਖਤਮ ਕਰਨਾ ਚਾਹੁੰਦੇ ਨੇ। ਟਰੰਪ ਨੇ ਸਾਫ਼ ਲਫ਼ਜ਼ਾਂ ਵਿੱਚ ਆਖ ਦਿੱਤਾ ਕਿ ਉਹ ਈਰਾਨ ਨਾਲ ਬਹੁਤੀ ਗੱਲਬਾਤ ਕਰਨ ਦੇ ਇੱਛੁਕ ਨਹੀਂ। ਅਮਰੀਕਾ ਈਰਾਨ ਨਾਲ ਪਰਮਾਣੂ ਸਮੱਸਿਆ ਦਾ ਪੱਕਾ ਹੱਲ ਚਾਹੁੰਦਾ ਹੈ ਅਤੇ ਇਸ ਦਾ ਇੱਕੋ ਇੱਕ ਰਾਹ ਇਹ ਬਚਦਾ ਹੈ ਕਿ ਈਰਾਨ ਪਰਮਾਣੂ ਹਥਿਆਰਾਂ ਤੋਂ ਦੂਰ ਹੋ ਜਾਵੇ। ਇਸੇ ਦੌਰਾਨ ਈਰਾਨ ਦੇ ਵਿਦੇਸ਼ ਮੰਤਰੀ ਅੱਬਾਸ ਅਰਾਕਚੀ।